ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਸੜਕ ਤੇ ਆ ਰਹੀ ਐਂਬੂਲੈਂਸ ਦੇ ਨਾਲ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਐਂਬੂਲੈਂਸ ਸੀ, ਉਹ ਇੱਕ ਗਰਭਵਤੀ ਮਹਿਲਾ ਨੂੰ ਲੈ ਕੇ ਆ ਰਹੀ ਸੀ ਤੇ ਇਸ ਐਂਬੂਲੈਂਸ ਦੇ ਵਿੱਚ ਡਰਾਈਵਰ ਸਣੇ ਚਾਰ ਤੋਂ ਪੰਜ ਵਿਅਕਤੀ ਦੱਸੇ ਜਾ ਰਹੇ ਨੇ। ਕਿਵੇਂ ਘਟੀ ਇਹ ਭਿਆਨਕ ਘਟਨਾ, ਕਿੱਥੋਂ ਦਾ ਇਹ ਪੂਰਾ ਮਾਮਲਾ, ਕੀ ਹੋਇਆ ਪਰਿਵਾਰ ਦੇ ਨਾਲ, ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਤੇ ਦਿਖਾਉਂਦੇ ਹਾਂ ਤੁਹਾਨੂੰ ਬਲਾਸਟ ਦਾ ਭਿਆਨਕ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸਾਰੀ ਘਟਨਾ ਹੈ, ਉਹ ਮਹਾਰਾਸ਼ਟਰ ਦੀ ਘਟਨਾ ਹੈ। ਇੱਕ ਐਂਬੂਲੈਂਸ ਗਰਭਵਤੀ ਮਹਿਲਾ ਨੂੰ ਲੈ ਕੇ ਆ ਰਹੀ ਹੁੰਦੀ ਹੈ ਤੇ ਅਚਾਨਕ ਉਸ ਐਂਬੂਲੈਂਸ ਦੇ ਵਿੱਚ ਆਕਸੀਜਨ ਦੇ ਵਾਲਾ ਸਿਲੰਡਰ ਜਿਹੜਾ ਉਹ ਲੀਕ ਹੋ ਜਾਂਦਾ ਹੈ, ਪਰ ਮੌਕੇ ਤੇ ਹੀ ਡਰਾਈਵਰ ਨੇ ਬਹੁਤ ਜ਼ਿਆਦਾ ਹੁਸ਼ਿਆਰੀ ਦਿਖਾਈ ਤੇ ਉਸਨੇ ਪੂਰੇ ਦੇ ਪੂਰੇ ਪਰਿਵਾਰ ਨੂੰ ਪਹਿਲਾਂ ਬਾਹਰ ਕੱਢ ਦਿੱਤਾ ਤੇ ਬਾਅਦ ਦੇ ਵਿੱਚ ਆਪ ਵੀ ਉਹ ਭੱਜ ਕੇ ਐਂਬੂਲੈਂਸ ਤੋਂ ਬਾਹਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਐਂਬੂਲੈਂਸ ਦੇ ਵਿੱਚ ਇੱਕ ਬਹੁਤ ਵੱਡਾ ਧਮਾਕਾ ਹੁੰਦਾ ਹੈ ਤੇ ਐਂਬੂਲੈਂਸ ਦੇ ਪਰਖੱਚੇ ਉੱਡ ਜਾਂਦੇ ਨੇ, ਦੂਰ ਦੂਰ ਤੱਕ ਐਂਬੂਲੈਂਸ ਦੇ ਜਿਹੜੇ ਪਾਰਟ ਹੁੰਦੇ ਨੇ ਉਹ ਖਿੱਲਰ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਵਿਅਕਤੀ ਇਸ ਐਂਬੂਲੈਂਸ ਦੇ ਵਿੱਚ ਸਨ, ਉਹ ਸਾਰੇ ਦੇ ਸਾਰੇ ਠੀਕ ਹਨ ਤੇ ਗਰਭਵਤੀ ਮਹਿਲਾ ਵੀ ਹੁਣ ਠੀਕ ਹੈ ਤੇ ਉਸ ਨੂੰ ਹੋਰ ਐਂਬੂਲੈਂਸ ਦੇ ਵਿੱਚ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਡਰਾਈਵਰ ਦੀ ਇਸ ਹੁਸ਼ਿਆਰੀ ਨੇ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਹੈ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ ਔਰ ਨਾਲ ਹੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਡਰਾਈਵਰ ਨੂੰ ਇਸ ਦੇ ਬਾਰੇ ਪਤਾ ਲੱਗ ਸਕੇ। ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ।